ਦੇਖੋ, ਜਿਹੜਾ ਸਾਡੇ ਹਿੰਦੁਸਤਾਨੀਆਂ ਨੂੰ ਔਰ ਖਾਸ ਕਰ ਪੰਜਾਬੀਆਂ ਨੂੰ ਅਮਰੀਕਨ ਸਰਕਾਰ ਦੁਆਰਾ ਆਪਣੇ ਫੌਜ ਦੇ ਜਹਾਜ਼ 'ਚ ਅੰਮ੍ਰਿਤਸਰ ਲਿਆ ਕੇ ਉਤਾਰਿਆ ਹੈਗਾ, ਸਾਨੂੰ ਸਾਰੀ ਪਾਰਟੀਆਂ ਨੂੰ ਔਰ ਮੈਨੂੰ ਵੀ, ਕਾਂਗਰਸ ਨੂੰ ਵੀ ਬਹੁਤ ਵੱਡੀ ਆਪੱਤੀ, ਆਬਜੈਕਸ਼ਨ ਹੈ ਇਸ ਗੱਲ ਤੇ, ਜਿਸ ਤਰੀਕੇ ਨਾਲ ਉਹਨਾਂ ਨੂੰ ਲਿਆਂਦਾ ਗਿਆ। ਉਹਨਾਂ ਨੂੰ ਹੱਥਕੜੀਆਂ ਲਾਈਆਂ ਗਈਆਂ, ਉਹਨਾਂ ਦੇ ਪੈਰਾਂ 'ਚ ਬੇੜੀਆਂ ਬੰਨ੍ਹੀਆਂ ਗਈਆਂ। ਉਹ ਕ੍ਰਿਮੀਨਲ ਨਹੀਂ ਹੈਗੇ, ਉਹ ਗੁੰਡੇ ਨਹੀਂ ਹੈਗੇ, ਉਹ ਕਿਸੇ ਮਜਬੂਰੀ ਕਰਕੇ ਉੱਧਰ ਗਏ ਸੀ। ਔਰ ਸਭ ਤੋਂ ਮਾੜੀ ਗੱਲ ਕੀ ਹੋਈ ਆ ਕਿ ਸਾਡੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਮੋਦੀ ਜੀ ਦੀ ਸਰਕਾਰ ਨੇ, ਇਹਨਾਂ ਨੇ ਉਹ ਸਾਰਾ ਕੁਝ ਹੋਣ ਦਿੱਤਾ। ਇਹਨਾਂ ਨੇ ਆਪਣਾ ਜਹਾਜ਼ ਨਹੀਂ ਭੇਜਿਆ, ਆਪਣੇ ਲੋਕਾਂ ਨੂੰ ਇੱਜ਼ਤ ਨਾਲ ਨਹੀਂ ਲੈ ਕੇ ਆਏ। ਕੋਲੰਬੀਆ ਇੱਕ ਛੋਟਾ ਜਿਹਾ ਮੁਲਕ ਆ, ਉਹਨੇ ਕਿਹਾ ਨਹੀਂ, ਅਸੀਂ ਆਪਣਾ ਜਹਾਜ਼ ਭੇਜਾਂਗੇ, ਤੁਸੀਂ ਸਾਡੇ ਲੋਕਾਂ ਨੂੰ ਬੰਨ੍ਹ ਕੇ ਨਹੀਂ ਲਿਆ ਸਕਦੇ। ਹਿੰਦੁਸਤਾਨ ਨੇ ਨਹੀਂ ਕੀਤਾ। ਸਾਡਾ ਬਹੁਤ ਇਸ ਗੱਲ ਤੇ ਆਬਜੈਕਸ਼ਨ ਹੈਗਾ ਔਰ ਮੈਨੂੰ ਸਾਰੇ ਪੰਜਾਬੀ ਉਹਨਾਂ ਫੈਮਲੀਆਂ ਨਾਲ, ਜਿਹੜੇ ਜਿਹੜੇ ਬੱਚੇ ਵਾਪਸ ਆ ਗਏ, ਉਹਨਾਂ ਨਾਲ ਸਹਾਨੁਭੂਤੀ ਆ ਔਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਭਾਈ ਉਹਨਾਂ ਦੇ ਰੋਜ਼ਗਾਰ ਦਾ ਔਰ ਉਹਨਾਂ ਦੀਆਂ ਜਿਹੜੀਆਂ ਦੂਸਰੀਆਂ ਸਮੱਸਿਆਵਾਂ ਨੇ, ਇੰਨਾ ਖਰਚਾ ਹੋਇਆ, ਉਹਦਾ ਵੀ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ। ਦੇਖੋ, ਜਿਹੜਾ ਸਾਡੇ ਹਿੰਦੁਸਤਾਨੀਆਂ ਨੂੰ ਔਰ ਖਾਸ ਕਰ ਪੰਜਾਬੀਆਂ ਨੂੰ ਅਮਰੀਕਨ ਸਰਕਾਰ ਦੁਆਰਾ ਆਪਣੇ ਫੌਜ ਦੇ ਜਹਾਜ਼ 'ਚ ਅੰਮ੍ਰਿਤਸਰ ਲਿਆ ਕੇ ਉਤਾਰਿਆ ਹੈਗਾ, ਸਾਨੂੰ ਸਾਰੀ ਪਾਰਟੀਆਂ ਨੂੰ ਔਰ ਮੈਨੂੰ ਵੀ, ਕਾਂਗਰਸ ਨੂੰ ਵੀ ਬਹੁਤ ਵੱਡੀ ਆਪੱਤੀ, ਆਬਜੈਕਸ਼ਨ ਹੈ ਇਸ ਗੱਲ ਤੇ, ਜਿਸ ਤਰੀਕੇ ਨਾਲ ਉਹਨਾਂ ਨੂੰ ਲਿਆਂਦਾ ਗਿਆ। ਉਹਨਾਂ ਨੂੰ ਹੱਥਕੜੀਆਂ ਲਾਈਆਂ ਗਈਆਂ, ਉਹਨਾਂ ਦੇ ਪੈਰਾਂ 'ਚ ਬੇੜੀਆਂ ਬੰਨ੍ਹੀਆਂ ਗਈਆਂ। ਉਹ ਕ੍ਰਿਮੀਨਲ ਨਹੀਂ ਹੈਗੇ, ਉਹ ਗੁੰਡੇ ਨਹੀਂ ਹੈਗੇ, ਉਹ ਕਿਸੇ ਮਜਬੂਰੀ ਕਰਕੇ ਉੱਧਰ ਗਏ ਸੀ। ਔਰ ਸਭ ਤੋਂ ਮਾੜੀ ਗੱਲ ਕੀ ਹੋਈ ਆ ਕਿ ਸਾਡੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਮੋਦੀ ਜੀ ਦੀ ਸਰਕਾਰ ਨੇ, ਇਹਨਾਂ ਨੇ ਉਹ ਸਾਰਾ ਕੁਝ ਹੋਣ ਦਿੱਤਾ। ਇਹਨਾਂ ਨੇ ਆਪਣਾ ਜਹਾਜ਼ ਨਹੀਂ ਭੇਜਿਆ, ਆਪਣੇ ਲੋਕਾਂ ਨੂੰ ਇੱਜ਼ਤ ਨਾਲ ਨਹੀਂ ਲੈ ਕੇ ਆਏ। ਕੋਲੰਬੀਆ ਇੱਕ ਛੋਟਾ ਜਿਹਾ ਮੁਲਕ ਆ, ਉਹਨੇ ਕਿਹਾ ਨਹੀਂ, ਅਸੀਂ ਆਪਣਾ ਜਹਾਜ਼ ਭੇਜਾਂਗੇ, ਤੁਸੀਂ ਸਾਡੇ ਲੋਕਾਂ ਨੂੰ ਬੰਨ੍ਹ ਕੇ ਨਹੀਂ ਲਿਆ ਸਕਦੇ। ਹਿੰਦੁਸਤਾਨ ਨੇ ਨਹੀਂ ਕੀਤਾ। ਸਾਡਾ ਬਹੁਤ ਇਸ ਗੱਲ ਤੇ ਆਬਜੈਕਸ਼ਨ ਹੈਗਾ ਔਰ ਮੈਨੂੰ ਸਾਰੇ ਪੰਜਾਬੀ ਉਹਨਾਂ ਫੈਮਲੀਆਂ ਨਾਲ, ਜਿਹੜੇ ਜਿਹੜੇ ਬੱਚੇ ਵਾਪਸ ਆ ਗਏ, ਉਹਨਾਂ ਨਾਲ ਸਹਾਨੁਭੂਤੀ ਆ ਔਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਭਾਈ ਉਹਨਾਂ ਦੇ ਰੋਜ਼ਗਾਰ ਦਾ ਔਰ ਉਹਨਾਂ ਦੀਆਂ ਜਿਹੜੀਆਂ ਦੂਸਰੀਆਂ ਸਮੱਸਿਆਵਾਂ ਨੇ, ਇੰਨਾ ਖਰਚਾ ਹੋਇਆ, ਉਹਦਾ ਵੀ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ। ਦੇਖੋ, ਜਿਹੜਾ ਸਾਡੇ ਹਿੰਦੁਸਤਾਨੀਆਂ ਨੂੰ ਔਰ ਖਾਸ ਕਰ ਪੰਜਾਬੀਆਂ ਨੂੰ ਅਮਰੀਕਨ ਸਰਕਾਰ ਦੁਆਰਾ ਆਪਣੇ ਫੌਜ ਦੇ ਜਹਾਜ਼ 'ਚ ਅੰਮ੍ਰਿਤਸਰ ਲਿਆ ਕੇ ਉਤਾਰਿਆ ਹੈਗਾ, ਸਾਨੂੰ ਸਾਰੀ ਪਾਰਟੀਆਂ ਨੂੰ ਔਰ ਮੈਨੂੰ ਵੀ, ਕਾਂਗਰਸ ਨੂੰ ਵੀ ਬਹੁਤ ਵੱਡੀ ਆਪੱਤੀ, ਆਬਜੈਕਸ਼ਨ ਹੈ ਇਸ ਗੱਲ ਤੇ, ਜਿਸ ਤਰੀਕੇ ਨਾਲ ਉਹਨਾਂ ਨੂੰ ਲਿਆਂਦਾ ਗਿਆ। ਉਹਨਾਂ ਨੂੰ ਹੱਥਕੜੀਆਂ ਲਾਈਆਂ ਗਈਆਂ, ਉਹਨਾਂ ਦੇ ਪੈਰਾਂ 'ਚ ਬੇੜੀਆਂ ਬੰਨ੍ਹੀਆਂ ਗਈਆਂ। ਉਹ ਕ੍ਰਿਮੀਨਲ ਨਹੀਂ ਹੈਗੇ, ਉਹ ਗੁੰਡੇ ਨਹੀਂ ਹੈਗੇ, ਉਹ ਕਿਸੇ ਮਜਬੂਰੀ ਕਰਕੇ ਉੱਧਰ ਗਏ ਸੀ। ਔਰ ਸਭ ਤੋਂ ਮਾੜੀ ਗੱਲ ਕੀ ਹੋਈ ਆ ਕਿ ਸਾਡੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਮੋਦੀ ਜੀ ਦੀ ਸਰਕਾਰ ਨੇ, ਇਹਨਾਂ ਨੇ ਉਹ ਸਾਰਾ ਕੁਝ ਹੋਣ ਦਿੱਤਾ। ਇਹਨਾਂ ਨੇ ਆਪਣਾ ਜਹਾਜ਼ ਨਹੀਂ ਭੇਜਿਆ, ਆਪਣੇ ਲੋਕਾਂ ਨੂੰ ਇੱਜ਼ਤ ਨਾਲ ਨਹੀਂ ਲੈ ਕੇ ਆਏ। ਕੋਲੰਬੀਆ ਇੱਕ ਛੋਟਾ ਜਿਹਾ ਮੁਲਕ ਆ, ਉਹਨੇ ਕਿਹਾ ਨਹੀਂ, ਅਸੀਂ ਆਪਣਾ ਜਹਾਜ਼ ਭੇਜਾਂਗੇ, ਤੁਸੀਂ ਸਾਡੇ ਲੋਕਾਂ ਨੂੰ ਬੰਨ੍ਹ ਕੇ ਨਹੀਂ ਲਿਆ ਸਕਦੇ। ਹਿੰਦੁਸਤਾਨ ਨੇ ਨਹੀਂ ਕੀਤਾ। ਸਾਡਾ ਬਹੁਤ ਇਸ ਗੱਲ ਤੇ ਓਬਜੈਕਸ਼ਨ ਹੈਗਾ ਔਰ ਮੈਨੂੰ ਸਾਰੇ ਪੰਜਾਬੀ ਉਹਨਾਂ ਫੈਮਲੀਆਂ ਨਾਲ ਜਿਹੜੇ ਜਿਹੜੇ ਬੱਚੇ ਵਾਪਸ ਆ ਗਏ ਉਹਨਾਂ ਨਾਲ ਸਹਾਨੁਭੂਤੀ ਆ ਔਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਭਾਈ ਉਹਨਾਂ ਦੇ ਰੋਜ਼ਗਾਰ ਦਾ ਔਰ ਉਹਨਾਂ ਦੀਆਂ ਜਿਹੜੀਆਂ ਦੂਸਰੀਆਂ ਸਮੱਸਿਆਵਾਂ ਨੇ, ਇੰਨਾ ਖਰਚਾ ਹੋਇਆ ਉਹਦਾ ਵੀ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ।